ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਪਹੁੰਚ ਗਏ ਹਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਖਿਆਲੀਵਾਲਾ 'ਚ ਤੇ ਇੱਥੇ ਬਜ਼ੁਰਗ ਬੈਠੇ ਨੇ ਤੇ ਇਹਨਾਂ ਨਾਲ ਆਪਾਂ ਇੱਕ ਗੇਮ ਖੇਡਾਂਗੇ। ਤੇ ਗੇਮ ਕਿਹੜੀ ਖੇਡਾਂਗੇ, ਇਹ ਤੁਸੀਂ ਵੀਡੀਓ 'ਚ ਦੇਖਣਾ, ਵੀਡੀਓ 'ਚ ਐਂਡ ਤੱਕ ਬਣੇ ਰਹਿਣਾ ਤੇ ਪੂਰਾ ਮਾਹੌਲ ਬਣਾਵਾਂਗੇ ਆਪਾਂ ਤੇ ਗੇਮ ਨੂੰ ਆਪਾਂ ਸ਼ੁਰੂ ਕਰ ਦਿਆਂਗੇ। ਲਓ ਜੀ, ਆਹ ਫੋਟੋ ਹੈ ਜੀ, ਉਹਨਾਂ ਨੂੰ ਤੁਸੀਂ ਸਮਝਾਉਣਾ, ਸਿੱਧਾ ਨਾਂ ਨਹੀਂ ਦੱਸਣਾ।
ਬੜਾ ਤਕੜਾ ਕਰਾਹਾ ਲਾਉਂਦੇ ਸੀ ਯਾਰ।
ਪਹਿਲਾਂ ਪੁਰਾਣੇ ਜ਼ਮਾਨੇ 'ਚ।
ਹਾਂ।
ਪੁਰਾਣੇ ਜ਼ਮਾਨੇ ਦੇ ਬਲਦਾਂ ਨਾਲ ਵੀ, ਊਠਾਂ ਨਾਲ ਵੀ ਲਾਉਂਦੇ ਸੀ।
ਨਹੀਂ, ਇਹ ਨਹੀਂ।
ਤਕੜਾ ਵੀ ਬਹੁਤ ਸੀ ਉਹ ਯਾਰ।
ਟਰੈਕਟਰ ਆ ਗਿਆ, ਟਰੈਕਟਰ ਦਾ ਬੇਲਾਰੂਸ ਹੋ ਗਿਆ, ਹਿੰਦੁਸਤਾਨ ਹੋ ਗਿਆ।
ਹਿੰਦੁਸਤਾਨ ਟਰੈਕਟਰ।
ਹਾਂ।
ਲਓ ਜੀ, ਇਹ ਇੱਕ ਹੋ ਗਿਆ। ਆਹ ਸਮਝਾਓ। ਕਦੀ ਸਾਹਿਬ ਨਹੀਂ ਆਉਂਦੀ?
ਹੈ, ਆ ਗਿਆ, ਹਾਂ।
ਆ ਗਿਆ? ਸਮਝਾਓ ਉਹਨਾਂ ਨੂੰ ਤੁਸੀਂ, ਇਸ਼ਾਰਾ ਕਰੋ ਕਿ ਸਿੱਧਾ।
ਬੜੀ ਲੱਜਤ ਆਉਂਦੀ ਖੱਦਰ ਦੇ ਪੋਣੇ ਚ ਵਲੇਟਿਆਂ ਚ।
ਖੱਦਰ ਦੇ ਪੋਣੇ ਵਲੇਟੇ ਬੜੀ ਲੱਜਤ ਆਉਂਦੀ ਰੋਟੀਆਂ।
ਕਾਹਦੀਆਂ?
ਮੱਕੀ ਦੀਆਂ, ਸਰ੍ਹੋਂ ਦੀਆਂ, ਨਹੀਂ, ਮੱਕੀ ਦੀਆਂ।
ਚੁੱਪ ਕਰ ਜਾ।
ਨਹੀਂ।
ਬਾਜਰੇ ਦੀਆਂ।
ਨਾ।
ਖੱਦਰ ਦੇ ਪੋਣੇ ਮੱਕੀ ਦੀ, ਬਾਜਰੇ ਦੀ, ਬੇਸਣ ਦੀ ਰੋਟੀ ਹੁੰਦੀ ਸੀ, ਚੌਲਾਂ ਦੀ।
ਸਮਝਾਓ ਉਹਨਾਂ ਨੂੰ ਤੁਸੀਂ।
ਜੌਂ ਦੀ ਹੁੰਦੀ।
ਬਾਈ, ਤੰਦੂਰ ਦੀਆਂ ਰੋਟੀਆਂ ਉਹ ਜੇਕਰ ਪੋਲੀਆਂ ਹੀ ਰਹਿੰਦੀਆਂ ਸੀ।
ਤੰਦੂਰ ਸੀ।
ਖੱਦਰ ਦੇ ਪੋਣੇ ਚ।
ਖੱਦਰ ਦੇ ਪੋਣੇ, ਹਾਂ।
ਕਿਉਂ? ਦੇ ਦਾ ਜਵਾਬ।
ਇਹ ਨੰਬਰ ਇੱਧਰ ਹੋ ਗਿਆ। ਤੁਹਾਡਾ ਨੰਬਰ ਨਹੀਂ ਬਣਿਆ।
ਚੱਲ ਠੀਕ ਹੈ।
ਪਹਿਲਾਂ ਵਾਲਾ।
ਪਹਿਲਾਂ ਵਾਲਾ ਬਣ ਗਿਆ।
ਪਹਿਲਾਂ ਵਾਲਾ ਬਣ ਗਿਆ, ਇੱਕ ਇੱਕ ਨੰਬਰ ਹੋ ਗਿਆ। ਆਹ ਸਮਝਾਓ।
ਹੁਣ ਇਹਦੇ ਬਾਰੇ ਸੋਚਣਾ ਵੀ ਨਾ।
ਹਾਂ ਹਾਂ, ਸੋਚੋ, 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 ਕੋਈ ਨਹੀਂ, ਆਪਣੇ ਕੋਲ ਟਾਈਮ ਹੈਗਾ।
ਇਹ ਬੜੇ ਵਧੀਆ ਨਜ਼ਾਰਾ ਆਉਂਦਾ ਸੀ ਲੀੜੇ ਪਾਇਆਂ ਦਾ ਅਗਲਿਆਂ ਦਾ।
ਅਗਲਿਆਂ ਦਾ। ਹਾਂ। ਖੱਦਰ ਦੇ ਲੀੜੇ ਪਾਏ ਸੀ ਮੋਟੇ, ਇਹ ਠੰਡੇ ਰਹਿੰਦੇ ਸੀ।
ਨਹੀਂ।
ਹੁਣ ਹੋਰ ਦੱਸ।
ਬੜੇ ਵਧੀਆ ਨਜ਼ਾਰਾ ਆਉਂਦਾ। ਲੀੜੇ ਪਾਇਆਂ ਦਾ।
ਹੋਰ ਮਾੜਾ ਜਿਹਾ ਸੋਚੋ ਕੋਈ।
ਆਹੀ ਹੁੰਦੇ ਖੱਦਰ ਦੇ ਲੀੜੇ, ਹੋਰ ਕੀ ਹੁੰਦੇ ਅੱਗੇ?
ਸਮਝਾਓ।
ਬਾਈ, ਘਰੇ ਬਣਾ ਲੈਂਦੇ ਸੀ ਅਸੀਂ, ਘਰੇ ਹੀ ਸਿਉਂ ਲੈਂਦੇ ਸੀ।
ਖੱਦਰ ਦੇ ਤਾਣੀ।
ਤਾਣੀ, ਹਾਂ।
ਤੇ ਖੱਦਰ ਦੇ ਲੀੜੇ ਆਖੀ ਜਾਂਦਾ ਮੇਰਾ।
ਹਾਂ।
ਖੱਦਰ ਦੇ ਲੀੜੇ।
ਇਹ ਨੰਬਰ ਕਿੱਧਰ ਦੇ ਕੇ ਆਪਾਂ?
ਯਾਰ, ਹੁਣ ਨੰਬਰ ਤਾਂ ਮੇਰਾ ਬਣਦਾ।
ਇਹ ਨੰਬਰ ਸਾਂਝਾ ਵਾ।
ਸਾਂਝਾ ਲੱਗ।
ਕੌਣ?
ਖੱਦਰ ਦੇ ਲੀੜੇ ਤਾਂ ਆਖਤਾ ਨਾ।
ਕਿਸੇ ਪਾਸੇ ਨਹੀਂ ਜਾਂਦੇ। ਆਹ ਸਮਝਾਓ ਲੈ, ਪਤਾ ਨਹੀਂ ਲੱਗਣਾ ਚਾਹੀਦਾ, ਫੁੱਲ ਉਲਝਾਓ ਉਹਨਾਂ ਨੂੰ।
ਬਾਈ, ਮੈਂ ਪਤਾਲਪੁਰੀ ਲਿਆਂਦੀ।
ਬਈ, ਉਹ ਪਤਾਲਪੁਰੀ ਲਿਆਂਦੀ।
ਉਹ ਆ ਜਾਂਦੇ ਆ ਹੁਣ ਵੀ ਇੱਥੇ ਲੈ ਕੇ ਕਈ ਵਾਰ।
ਹਾਂ, ਚੱਲਦੀ ਆ ਆਮ ਹੀ।
ਉਹਨੂੰ ਦੱਤੂ ਨਾ ਹੁਣ ਨੰਬਰ ਲੈਣ ਦੇ ਮੈਨੂੰ ਜਿੱਤਣ।
ਨੰਬਰ ਲੈਣ ਦੇ ਇੱਧਰ, ਹਾਂ।
ਫੀਮ, ਭੁੱਕੀ।
ਨਾ।
JCB।
ਨਾ, ਨਾ, ਨਸ਼ਾ ਹੈ ਨਹੀਂ।
ਪਤਾਲਪੁਰੀ ਹੈ। ਪਤਾਲਪੁਰੀ ਦੇ ਬਰੇ ਇਹੀ ਹੁੰਦਾ, ਗੂੰਗਾ ਮਸ਼ੀਨ ਜੀ ਭਰਦੀ ਜਿਹੜੀ।
ਨਾ, ਹੋਰ ਮਾੜਾ ਜਿਹਾ ਇਸ਼ਾਰਾ ਕਰੋ, ਮਾੜਾ ਜਿਹਾ ਨੇੜੇ ਹੋ ਜਾ।
ਨੇੜੇ ਹੋ ਜਾ ਹੁਣ।
ਕਰ ਮਾੜਾ ਇਸ਼ਾਰਾ।
ਨੇੜੇ ਇਸ਼ਾਰਾ ਕਰ ਮਾੜਾ।
ਨੇੜੇ ਕਰ ਗਏ।
ਹਾਂ, ਨੇੜੇ ਹੋ।
ਫੇਰ ਯਾਰ ਦੱਸ ਦੂ ਇਹ, ਤੂੰ ਇੱਧਰ ਨੰਬਰ ਦੇ।
ਨਹੀਂ, ਨਹੀਂ, ਨੰਬਰ ਨੇੜੇ।
ਹਾਂ, ਥੋੜੇ ਦਿਨ ਹੋਏ ਇੱਧਰ ਫੇਰ ਫਿਰਦੇ ਸੀ ਬਾਈ ਇੱਥੇ ਮੋਟਰਸਾਈਕਲ ਤੇ ਲਈ।
ਹਾਂ, ਆ ਠੀਕ ਆ।
ਇਹ ਕੀ ਹੋਇਆ? ਪਤਾਲਪੁਰੀ ਆ। ਇਹਨੇ ਕਿ ਪਹਿਲਾਂ ਕਿਵੇਂ ਆਖਿਆ ਸੀ?
ਖੜ ਕੇ ਗਿਆ ਸੀ।
ਪਹਿਲਾਂ
ਪਤਾਲਪੁਰੀ ਲਿਆਂਦੀ।
ਖੜ ਕੇ ਗਿਆ ਸੀ।
ਪਤਾਲਪੁਰੀ ਲਿਆਂਦੀ। ਜੇ ਉਹ ਮਸ਼ੀਨ ਜਿਹਦੇ ਨਹੀਂ ਬੋਰ ਕਰਨ ਵਾਲੀ।
ਨੰਬਰ ਇੱਧਰ।
ਕੱਟ ਨੰਬਰ ਵੇਚ ਦੇ ਇੱਧਰ।
ਨੰਬਰ ਇੱਧਰ ਦੇ ਦੇ, ਕਹੀ ਆ, ਕਹੀ।
ਕਹੀ।
ਅੱਛਾ, ਅੱਛਾ। ਪਤਾਲਪੁਰੀ ਲਿਆਂਦੀ, ਪਤਾਲਪੁਰੀ।
ਕਹੀ।
ਤੈਨੂੰ ਦੱਸ ਤਾਂ ਦਿੱਤਾ ਸੀ, ਥੋੜੇ ਦਿਨ ਹੋ ਗਏ।
ਹਾਂ, ਇੱਧਰ ਨੰਬਰ 2 ਹੋ ਗਏ, ਤੁਹਾਡਾ 1 ਆ।
ਇਹ ਤਾਂ ਬਾਈ ਪਾਰਟੀ ਦੀ ਨਿਸ਼ਾਨੀ ਐ, ਕੰਮ ਵੀ ਲੈਂਦੇ ਅਸੀਂ ਉਹ ਤੋਂ।
ਹੁਣ ਵੀ ਚੱਲਦੀ ਆ।
ਤੱਕੜੀ, ਤੱਕੜੀ।
ਨਾ।
ਪਾਰਟੀ ਦੀ ਨਿਸ਼ਾਨੀ।
5 ਫੁੱਟ ਮੈਂ ਤੁਹਾਨੂੰ ਦਿਖਾਊਂਗਾ, ਫਿਰ ਤੁਸੀਂ ਇਹਨਾਂ ਨੂੰ ਉਹ ਕਰਨਾ, ਉਲਝਾਉਣਾ, ਠੀਕ ਆ?
ਉਹਨੇ ਤੁਹਾਡੇ ਘਰੇ ਵੀ ਪਈ ਐ, ਉਹਨੇ ਦੱਸਿਆ ਨਹੀਂ ਕੋਈ।
ਕਈ ਪਿੰਡਾਂ 'ਚ ਮਸ਼ਹੂਰ ਵੀ ਹੁੰਦੀ ਹੈ ਇਹ।
5 ਫੁੱਟ, ਹਾਂ, ਪਾਰਟੀ। ਖੜ ਜੀ, ਕੋਲ ਪਾਰਟੀ ਦੀ ਨਿਸ਼ਾਨੀ ਹੈ।
ਇਹਦੀ ਵੀ ਲੈ ਲਈ ਫੋਟੋ।
ਇੱਧਰ ਖੜ ਜਾ ਯਾਰ ਭਲਾ, ਚੁੱਪ ਕਰਕੇ।
ਤੇ ਪਾਰਟੀ ਦੀ ਨਿਸ਼ਾਨੀ ਹੈ।
ਹੋਰ ਨੇੜਿਓਂ ਕਰੋ ਇਸ਼ਾਰਾ ਮਾੜਾ ਜਿਹਾ ਤੁਸੀਂ।
ਹਾਂ, ਮਾੜਾ ਜਿਹਾ ਕਰ।
ਝੰਡੇ ਦਾ ਰੰਗ ਵੀ ਲਾਲ ਹੁੰਦਾ ਬਾਈ।
ਤੂੰ ਤੱਕੜੀ ਆਖੀ ਜਾਣਾ, ਝੰਡਾ ਲਾਲ।
ਨਾ।
ਤੱਕੜੀ ਵਾਲਾ
ਇੱਧਰ ਦੇ ਆਨੇ।
ਲੈ, ਨੇੜੇ ਸਮਝਾਓ ਵੀ ਕੀ ਲੋਹੇ
ਫੇਰ ਨੰਬਰ ਇਹ ਲੈ ਜੂ, ਨੇੜੇ ਦਾ ਕਰਕੇ ਦੱਸਤਾ ਯਾਰ, ਹੁਣ ਇੱਧਰ ਨੇੜੇ ਕੀ ਦੱਸਦਾ।
ਨਹੀਂ, ਕੀ ਕੰਮ ਕਰਦੇ ਆ ਮਾੜਾ ਜਿਹਾ?
ਕੰਮ ਪਤਾ
ਖੇਤੀ 'ਚ ਵੀ ਕੰਮ ਲੈਂਦੇ ਆ ਬਾਈ ਉਹ ਤੋਂ।
ਖੇਤੀ 'ਚ ਕੰਮ ਲੈਂਦੇ ਆ ਮੇਨ।
3 ਨੰਬਰ ਦੇ ਦੇ ਯਾਰ ਉਹ।
ਡੂਢ ਮਹੀਨਾ ਹੋ ਗਿਆ ਹਟਿਆ, ਕੰਮ ਕਰਕੇ ਹੀ ਹਟਿਆ।
ਹਾਂ।
ਹੁਣ ਫੇਰ ਕੰਮ ਚੱਲੂ।
ਰੰਗ ਲਾਲ ਹੁੰਦਾ ਯਾਰ।
ਹੁਣ ਫੇਰ ਕੰਮ ਚੱਲੂ।
ਹੁਣ ਫੇਰ ਕੰਮ ਚੱਲੂ।
ਬਹਿ ਜਾ ਯਾਰ।
ਉਹ ਚੁੱਪ ਕਰ ਯਾਰ। ਚੁੱਪ ਕਰ ਜਾ ਯਾਰ।
ਤੂੰ ਚੁੱਪ ਕਰ ਯਾਰ।
ਉਹ ਫੋਟੋ ਬਣਾਈ।
ਦੱਸ ਦੇ ਫਿਰ ਇਹਨੂੰ।
ਦੁਬਾਰੇ ਦੱਸੀਂ ਮਾੜਾ ਜਿਹਾ।
ਦੁਬਾਰੇ ਸਮਝਾਓ ਮਾੜਾ ਜਿਹਾ।
ਹਾਂ।
ਯਾਰ ਹੁਣ ਮੈਂ ਵੀ ਬੜਾ ਦਿਮਾਗ।
ਨਹੀਂ, ਸਮਝਾ ਦੇਣਾ। ਸਮਝਾ ਦੇਣਾ।
ਨਹੀਂ, ਕੋਈ ਨਹੀਂ।
ਬਈ ਇੱਕ ਤਾਂ ਬਈ ਉਹ ਕੌਮ ਦੀ ਦਾਤੀ ਆ ਇਹ।
ਦਾਤੀ
ਹੈ, ਝੰਡੇ ਦੀ ਲਾਲ ਨਿਸ਼ਾਨੀ ਦਿੱਤੀ ਤੈਨੂੰ, ਇਹ ਵੀ ਕੰਮ ਵੀ ਲੈਂਦੇ ਆ।
ਇੱਧਰ 3 ਨੰਬਰ ਹੋ ਗਏ ਤੁਹਾਡਾ ਇੱਕ, ਠੀਕ ਆ? ਆਹ।
ਉਹ ਖੜ ਜਾ, ਉਹਦੇ ਮਾਰੋ, ਉਹਦੇ ਬਦੋਲਾ ਨੂੰ।
ਇੱਧਰ ਬਹਿ ਜਾ।
ਇੱਧਰ ਬਹਿ ਯਾਰ, ਚੁੱਪ ਕਰ ਜਾ, ਹਟ ਜਾ।
ਬੰਦ ਕਰ ਲੈ ਵੀਡੀਓ।
ਮੈਂ ਨਹੀਂ ਪਤਾ ਉਧਰ ਮੋਬਾਈਲ।
ਚੱਲ ਸ਼ੁਰੂ ਕਰ।
ਬੋਲਣਾ ਨਹੀਂ, ਚੁੱਪ ਕਰਕੇ ਬੈਠਾ ਰਹਿ।
ਹਾਂ, ਸਮਝਾਓ।
ਬਾਈ ਆਉਣ ਜਾਣ ਦਾ ਬੜਾ ਸਾਧਨ ਸੀ, ਬੜੀ ਚੜ੍ਹਾਈ ਰਹੀ, ਪਰ ਹੁਣ ਘਟ ਗਈ।
ਰੋਡਵੇਜ਼ ਦੀ ਬੱਸ।
ਨਹੀਂ, ਨਹੀਂ।
ਸਾਈਕਲ।
ਨਾ, ਸਾਈਕਲ ਵੀ।
ਹੁਣ ਮੇਰੇ ਸਾਹਮਣੇ ਤਾਂ ਸਾਈਕਲ ਦੀ ਬੱਸ ਹੀ ਸੀ।
ਹੋਰ ਪਹਿਲਾਂ ਵਾਲਾ ਮਸ਼ਹੂਰ
ਟਾਂਗਾ, ਸੀ। ਟਾਂਗਾ।
ਪਹਿਲਾਂ ਦਿੰਦੇ ਵੀ ਰਹੇ ਆ।
ਟਾਂਗਾ।
ਹਾਂ।
ਪਹਿਲਾਂ ਸਾਈਕਲ ਹੀ ਦਿੰਦੇ ਰਹੇ ਆ।
ਦਿੰਦੇ ਵੀ ਰਹੇ ਆ।
ਸਾਈਕਲ।
ਵਿਆਹਾਂ 'ਚ ਵੀ ਦਿੰਦੇ ਆ ਯਾਰ, ਸਾਈਕਲ ਤਾਂ ਤੀਜੇ ਦਿਨ ਪੈਂਚਰ ਹੋ ਜਾਂਦਾ, ਪੈਂਚਰ ਉਹ ਹੁੰਦਾ ਤਾਂ ਹੈ, ਬਹੁਤ ਘੱਟ ਹੁੰਦਾ ਹੈ।
ਹੁਣ ਦੁਬਾਰੇ ਫੇਰ ਚੱਲਦੇ ਜਾਂਦੇ ਆ ਕਿਤੇ।
ਚੱਲਦੇ ਜਾਂਦੇ ਆ।
ਗੱਡਾ।
ਸਕੂਟਰ।
ਨਹੀਂ, ਨਹੀਂ।
ਸਕੂਟਰ ਦਾ ਨਹੀਂ।
ਇੱਧਰ ਜਾ।
ਚਿੱਟਾ ਦਾ ਜਵਾਬ।
ਸਕੂਟਰ ਦਾ ਨਹੀਂ। ਇਹ ਮੋਟਰਸਾਈਕਲ ਲੱਗ ਜਾਣਾ ਚੱਲ।
ਹੁਣ ਤੁਸੀਂ ਉਹਨਾਂ ਨੂੰ ਸਮਝਾਉਣਾ, ਠੀਕ ਆ?
ਹਾਂ, ਉਹਨੂੰ।
4 ਨੰਬਰ ਉਧਰ, ਇੱਕ ਤੁਹਾਡਾ।
ਲੁਕੋ ਕੇ ਰੱਖੀਂ।
ਹਾਂ।
ਵੀਡੀਓ ਬਣਾ।
ਪਾ ਦੇ ਲੈ ਉਹਨਾਂ ਨੂੰ ਤੁਸੀਂ।
ਹਾਂ।
ਹਾਂ।
ਆਪਾਂ ਨੂੰ ਬਾਰਡਰ ਤੇ ਕਿਤੇ ਬਹੁਤ ਜ਼ਿਆਦਾ ਲੋੜ ਪੈਂਦੀ ਹੈ।
ਹੈਂ? ਕਰੀ ਕਰੀ, ਬੋਲ ਬੋਲ ਦੁਬਾਰਾ।
ਦੁਬਾਰੇ ਮਾੜਾ ਜਿਹਾ ਹੋਰ ਇਸ਼ਾਰਾ ਕਰੋ, ਇਸ਼ਾਰਾ ਕਰੋ।
ਆਪਾਂ ਨੂੰ ਬਾਰਡਰਾਂ ਤੇ ਬਹੁਤ ਲੋੜ ਪੈਂਦੀ ਹੈ।
ਨਹੀਂ, ਨਹੀਂ, ਉਹ ਚੀਜ਼ ਨਹੀਂ, ਉਹ ਚੀਜ਼ ਨਹੀਂ, ਉਹ ਚੀਜ਼ ਨਹੀਂ।
ਬਾਰਡਰ ਤੇ
ਹੋਰ ਚੀਜ਼।
ਆ ਪਤਾ ਆ ਗਿਆ।
ਹਾਂ, ਹਾਂ।
ਸਭ ਤੋਂ ਗਰਮੀ 'ਚ ਠੰਡੇ ਕੰਮ ਹਨਾ?
ਹਾਂ, ਹਾਂ।
ਠੰਡਾ ਕੱਢ ਕੇ ਪੀਂਦੇ ਆਪਾਂ।
ਹਾਂ।
ਵਾਟਰ ਕਹਿੰਦੇ ਜਿਹਨੂੰ, ਪਾਣੀ।
ਨਹੀਂ, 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 ਨਹੀਂ।
ਕੂਨਾ, ਕੂਨਾ।
ਕੂਨਾ।
ਨਹੀਂ।
ਨਾ, ਗਰਮੀਆਂ ਦੇ ਵਿੱਚ ਸਭ
ਨਹੀਂ, ਹੋਰ ਇਸ਼ਾਰਾ ਕਰੋ, ਇਸ਼ਾਰਾ ਸਹੀ ਨਹੀਂ ਹੋਇਆ।
ਇਸ਼ਾਰਾ ਸਹੀ ਨਹੀਂ ਹੋਇਆ।
ਹੁਣ ਇਹ ਸੁਣ ਲੂ ਜੋ
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ, ਆਏਂ ਐਡੀ ਛੇਤੀ ਪਤਾ ਨਹੀਂ ਲੱਗਦਾ।
ਮੈਨੂੰ ਪਤਾ ਹੈ।
ਪਹਿਲਾਂ ਸਮੇਂ 'ਚ ਬਹੁਤ ਚੀਜ਼ ਹੁੰਦੀ ਸੀ, ਹੁਣ ਇਹ ਬਹੁਤ ਘਟ ਗਈ।
ਹਾਂ, ਹੁਣ ਘਟ ਗਈ।
ਪਰ ਚਾਹ ਪਾਣੀ ਦੇ ਕੰਮ ਵੀ ਆਉਂਦੀ ਹੁੰਦੀ ਸੀ ਇਹ ਤੋਂ।
ਪਾਣੀ ਠੰਡਾ ਕਰਨ ਵਾਸਤੇ ਘੜਾ ਹੋਊ।
ਨਹੀਂ, ਨਹੀਂ, ਕੋਈ ਇੱਧਰ ਨਹੀਂ, ਹੋਰ ਨੇੜੇ ਹੋ ਇਸ਼ਾਰਾ ਤੁਸੀਂ।
ਮੈਂ ਜੇ ਆਪਾਂ ਬੋਲ ਪਏ, ਇਹਨੂੰ ਪਤਾ ਲੱਗ।
ਨਹੀਂ,
ਫਿਰ ਤੂੰ ਬੋਲ ਉਸ ਹਿਸਾਬ ਨਾਲ।
ਸਿੱਧਾ ਨਹੀਂ ਬੋਲਣਾ।
ਜੇ ਆਪਾਂ ਬੋਲ ਪਏ, ਇਹਨੂੰ ਪਤਾ ਲੱਗ ਜੂ ਤੇ ਆਪਾਂ ਗੱਲ ਕਰ ਲਈ।
ਕੋਈ ਨਹੀਂ, ਦੇਖਦੇ ਆਂ ਫਿਰ। ਨੇੜੇ ਹੀ ਹੋ ਗਿਆ।
ਦੱਸੋ ਜੀ।
ਹਾਂ ਜੀ।
ਨਹੀਂ, ਨਹੀਂ, ਹਜੇ ਦਿਖਾਉਣੀ ਨਹੀਂ ਆਪਾਂ ਫੋਟੋ।
ਹਾਂ, ਹਾਂ ਜੀ।
ਮਾੜਾ ਇਹਨੂੰ, ਅੱਛਾ, ਠੀਕ ਆ, ਠੀਕ ਆ, ਠੀਕ ਆ। ਹਾਂ।
ਇਹਦਾ ਇਸ਼ਾਰਾ ਸਹੀ ਨਹੀਂ ਹੋਇਆ, ਤੁਸੀਂ ਕਰ ਦਿਓ, ਇੱਧਰੋਂ ਵੀ ਕਰ ਦਿਓ, ਕੋਈ ਨਹੀਂ।
ਇੱਧਰੋਂ ਕਰ ਚੱਲ।
ਇੱਧਰੋਂ ਕਰ ਦਿਓ, ਇਹ ਹਿਸਾਬ 'ਚ ਨਹੀਂ ਆਇਆ।
ਚੱਲਦੇ ਹੁੰਦੇ ਸੀ।
ਹਿਸਾਬ 'ਚ ਨਹੀਂ ਆਇਆ ਇਹਨਾਂ ਦੇ।
ਪਹਿਲਾਂ ਚੱਲਦੇ ਹੁੰਦੇ, ਹੁਣ ਵੀ ਕਈ ਪਿੰਡਾਂ 'ਚ ਹੈਗੇ ਆ।
ਹਾਂ।
ਹੈਗੇ ਆ।
ਹੈਗੇ ਆ ਕਈ ਪਿੰਡਾਂ 'ਚ।
ਹਾਂ, ਪਹਿਲਾਂ ਚੱਲਦੇ ਹੁੰਦੇ ਸੀ। ਹੁਣ ਵੀ ਹੈਗੇ ਆ।
ਹੁਣ ਹੈਗਾ।
ਆਪਣੇ ਗੋਨੇ ਵਾਲੇ ਸੂਏ ਦੇ ਉੱਤੇ, ਚੁਰਬੁੱਟੀ ਕੋਲੇ, ਸੂਏ ਦੇ ਉੱਤੇ ਜਮਾਂ।
ਹੁਣ ਹੀ ਸੀਜ਼ਨ ਜਿਹਾ ਟੱਪ ਕੇ ਗਿਆ।
ਚੁਰਬੁੱਟੀ ਉੱਤੇ ਜਮਾਂ।
ਲੰਘ ਚੱਲਿਆ ਨਾ, ਵੱਧ ਗਰਮੀ 'ਚ ਵੱਧ ਚੱਲਦੇ ਸੀ।
ਹੁਣ ਸੀਜ਼ਨ ਜਿਹਾ ਟੱਪ ਕੇ ਗਿਆ।
ਕਈ ਵਾਰਾਂ ਤੇ ਇੱਧਰ ਵੀ ਆ ਜਾਂਦੇ ਸੀ, ਇੱਥੇ ਵੀ ਕਿਤੇ ਕਿਤੇ।
ਚੱਲ ਨਿਬੇੜ ਦੋ।
ਨਹੀਂ ਆਉਂਦਾ ਹਿਸਾਬ, ਕਲਾੜੀ ਆ।
ਨਾਲ ਤੇ ਜੂਸ ਪੀਣ ਆਖਿਆ ਤਾਂ ਗਰਮੀ ਪਹਿਲਾਂ ਮੈਂ।
ਮੈਂ ਫਿਰ ਇਹਨੂੰ ਫਿਰ ਗਰਮੀ ਥੋੜਾ ਜਿਹਾ ਸਿਆਲ।
ਇੱਧਰ ਦੋ ਨੰਬਰ ਹੋ ਗਏ ਤੁਹਾਡੇ, ਚਾਰ ਆ।
ਹਾਂ।
ਸਾਰਾ ਹੈਂਡ ਤਾਂ ਦੇਤਾ ਸੀ, ਫਲਾਣੇ ਪਿੰਡ ਵੀ, ਫਲਾਣੇ ਪਿੰਡ ਵੀ।
ਉਹ ਲਾ ਦੇ।
ਮੈਂ ਨੇੜੇ ਕਰਕੇ ਵੀ ਦੱਸ ਦੇ, ਤੂੰ ਤਾਂ ਨੇੜੇ ਕਰੇ ਨਾ।
ਆਪਾਂ
ਪਹਿਲਾਂ ਪੁਰਾਣੇ ਜਦੋਂ ਬਿਜਲੀ ਨਹੀਂ ਹੁੰਦੀ ਸੀ।
ਪੁਰਾਣੇ ਸਮੇਂ 'ਚ ਜੋ ਬਿਜਲੀ ਨਹੀਂ ਹੁੰਦੀ ਸੀ, ਕਿਹੜੀ ਚੀਜ਼ ਦੀ ਲੋੜ ਪੈਂਦੀ ਸੀ?
ਗਰਮੀਆਂ ਤੇ ਆਮ ਪੱਖੀ ਆ, ਪੱਖੀ ਦੀ ਲੋੜ ਪੈਂਦੀ ਸੀ।
ਕੱਟ ਲਾ ਫੋਟੋ।
ਉਹ ਇੱਥੇ ਪਾਸੇ ਵਾਲਾ।
ਇੱਧਰ ਆ ਜਾ, ਪਾਸੇ ਬਹਿ ਜਾ।
ਨਹੀਂ, ਦੀਵਾ ਨਹੀਂ।
ਦੀਵੇ ਤੋਂ ਬਗੈਰ ਹੋਰ।
ਹੋਰ ਵੀ ਚੀਜ਼ ਹੁੰਦੀ ਸੀਗੀ ਇੱਕ।
ਹੁੰਦੀਆਂ ਸੀ, ਹੁਣ ਫੇਰ ਚੱਲ ਪਈਆਂ ਦੁਬਾਰੇ।
ਫੇਰ ਚੱਲ।
ਲਾਲਟਣਾਂ ਹੁਣ।
ਹਾਂ।
ਲਾਲਟਣ। ਇੱਧਰ ਨੰਬਰ
ਬਾਹਰ ਵੀ ਲੈ ਨਾ ਫਿਰ ਨਹੀਂ। ਦੀਵਾ ਤਾਂ ਬਹੁਤ ਜਾਂਦਾ।
ਲੈ, ਇਹਦਾ ਪਤਾ ਨਾ ਲੱਗ ਜੇ।
ਲੈ ਹੁਣ ਨੰਬਰ ਬਣ ਗਿਆ ਮੇਰਾ ਇਹ।
5 ਆ, ਇੱਧਰ 2 ਆ।
ਅੱਛਾ।
ਹਾਂ, ਬਰਾਬਰ ਹੋ ਸਕਦਾ ਮੈਚ।
ਠੀਕ ਆ, ਠੀਕ ਆ।
ਅੱਗੇ ਪੁਰਾਣੇ ਜ਼ਮਾਨੇ 'ਚ ਚੱਲਦੇ ਹੁੰਦੇ ਸੀ।
ਚੱਲਦੇ ਹੁੰਦੇ ਸੀ। ਹਾਂ। ਹੁਣ ਹੈਗੇ ਬਹੁਤ ਥਾਂ।
ਖਤਮ ਹੋ ਗਏ ਪਰ।
ਯਾਦਾਂ ਪਈਆਂ।
ਹਾਂ।
ਹੁਣ ਬਹੁਤ ਘਟ ਗਏ।
ਸਾਂਭ ਕੇ ਰੱਖੀ ਬੈਠੇ ਲੋਕ।
ਉਦੋਂ ਮੋਟਰਾਂ ਨਹੀਂ ਹੁੰਦੀਆਂ ਸੀ।
ਰਸ ਜਿਨ੍ਹਾਂ ਦੇ ਕਹਿੰਦੇ ਆ ਮਿਸਤਰੀ ਲੈ ਕੇ ਜਾਂਦੇ ਸੀ।
ਨਹੀਂ, ਨਹੀਂ, ਇਹ ਚੀਜ਼।
ਹੋਰ ਨੇੜੇ ਕਰ ਕੋ ਨੇੜੇ ਹੈ।
ਕਈ ਡੇਰੇ, ਕਈ ਡੇਰਿਆਂ 'ਚ ਵੀ ਹੈਗੇ ਆ। ਬਣੇ ਹੋਏ ਆ ਕਈ ਡੇਰਿਆਂ 'ਚ ਵੀ।
ਡੇਰਿਆਂ 'ਚ ਵੀ ਬਣੇ ਹੋਏ ਆ।
ਜਿਵੇਂ ਉਹ ਜਾ ਜਾ ਸਾਂਭ ਕੇ ਰੱਖੀ ਬੈਠੇ ਆ, ਪਹਿਲਾਂ ਬਹੁਤ ਚੱਲਦੇ ਹੁੰਦੇ ਸੀ।
ਪੁਰਾਣੇ ਹਾਂ, ਬਹੁਤ ਚੱਲਦੇ।
ਹੁਣ ਵੀ ਇੱਥੇ ਪਾਣੀ ਦੀ ਦਿੱਕਤ ਆ, ਹੁਣ ਵੀ ਚੱਲਦੀ ਆ।
ਹਾਂ,
ਨਲਕੇ।
ਨਹੀਂ, ਨਲਕਾ
ਹੈ ਤਾਂ ਨੇੜੇ ਤੇੜੇ ਹੀ ਪਰ ਫਰਕ
ਆਪਣੇ ਭਿਆਣੇ ਵੀ ਹੁੰਦਾ ਸੀ ਪਹਿਲਾਂ,
ਪਿੰਡ 'ਚ ਵੀ ਹੋਊਗਾ ਤੁਹਾਡੇ ਇੱਕ ਅੱਧਾ।
ਨਹੀਂ ਹੈ ਨਹੀਂ।
ਸਾਡੇ ਲਾਈਨ।
ਉਹ
ਪਹਿਲਾਂ 50 ਸਾਲ ਪਹਿਲਾਂ।
ਉਹ ਤਾਂ ਨਹੀਂ ਹਲਟੀ ਜੀ ਕਿਤੇ।
ਉਹ ਹਲਟੀ ਜੇ ਟੈਂਡਾਂ ਵਾਲੀ।
ਹਾਂ ਹਾਂ, ਉਹ ਹੈ।
ਹਾਂ,
ਆ ਤਾਂ ਉਹ ਵੀ ਦੱਸਦਾ ਇਹਨਾਂ ਨੇ ਸਾਰਾ ਕੁਛ, ਇਹਨਾਂ ਸਾਰਾ ਕੁਝ ਦੱਸਦਾ, ਨਲਕੇ ਆ, ਫਲਾਣਾ ਪਾਣੀ,
ਫਿਰ ਕਾਮਨ ਕਰ ਦਈਏ, ਸਾਂਝਾ
ਇਹ ਕਾਮਨ ਕਰਦੇ ਯਾਰ ਤੁਸੀਂ।
ਗੋਲ ਗਾ ਗੋਲ, ਸਾਰਾ ਕੁਝ ਤੁਸੀਂ ਨੇ ਬੋਲੋ ਬਈ ਜਾਂ ਤੁਸੀਂ ਦੱਸੋ,
ਕਰ ਸਾਂਝਾ ਕਰ ਸਾਂਝਾ ਕਰ ਦਿੰਦੇ ਆ, ਚੱਲ ਉਨੇ
ਹਾਂ
ਸਾਰਾ ਕੁਝ ਦੱਸੀ ਜਾਂਦੇ ਮਗਰ ਬੈਠੇ ਹੋ ਤਾਂ।
ਇਹ ਮਾੜਾ ਨੇੜੇ ਦਾ ਬੰਦਾ ਫਿਰ
ਉਨੇ ਹੀ ਨੰਬਰ ਆ ਗਏ। ਠੀਕ ਹੈ, ਚਾ
ਹਾਂ,
ਮਾੜਾ ਪੁਆਇੰਟ ਦਾ ਦੇਣਾ ਤਾਂ ਪੈਂਦਾ ਹੀ ਆ ਫਿਰ, ਨੇੜੇ ਬੰਦਾ ਫੇਰ ਹੀ ਆਊ ਚੀਜ਼ ਦੇ।
4 ਤੇ 2 ਲੱਗ ਗਿਆ ਪਤਾ ਕੀ ਹੈ?
ਹਾਂ,
ਬਸ ਠੀਕ ਹੈ, ਸਮਝਾਓ।
ਪਹਿਲਾਂ ਆਪਾਂ ਇਦੋਂ ਪਹਿਲਾਂ ਪੁਰਾਣੇ ਜ਼ਮਾਨੇ, ਵੀ ਪਹਿਲਾਂ ਵਾਲੇ ਜ਼ਮਾਨੇ 'ਚ ਬਹੁਤ ਵਧੀਆ ਉਹਦਾ ਵਰਤੋਂ ਕਰਦੇ ਸੀ ਤੇ ਕੋਈ ਦੂਰ ਨੇੜੋਂ ਖਬਰ ਸਬਰ ਸੁਣ ਲੈਂਦੇ। ਕੀ ਸੀ ਉਹ
ਕਬੂਤਰ ਹੈ।
ਨਹੀਂ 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 ਨਹੀਂ, ਕਬੂਤਰ
ਉਹਨਾਂ ਦਾ
ਹਾਂ,
ਸੁਣਦੇ ਸੀ।
ਚਿੱਠੀਆਂ।
ਚਿੱਠੀਆਂ ਦੇ ਤਾਰ ਵੀ ਕਹਿੰਦੇ, ਚਿੱਠੀ ਕਹਿੰਦੇ ਸੀ।
ਹਾਂ,
ਨਹੀਂ,
ਇਹ ਤਾਂ ਦੂਰੋਂ ਨੂੰ ਗੱਲ ਸੁਣ ਲੈਂਦੇ ਸੀ।
ਹਾਂ, ਖਬਰਾਂ ਖਬਰਾਂ
ਉਹ ਪੰਜਾਬੀ
ਡੇਢ ਗਾ।
ਬਾਹਲੇ ਨਾ ਦੱਸੀ
ਰੇਡੀਓ ਚੱਲਦਾ ਸੀ,
ਪੰਜਾਬੀ ਦੱਸਦਾ ਯਾਰ ਤੂੰ ਤਾਂ।
ਹੈ।
ਰੇਡੀਓ ਹੀ ਚੱਲਦਾ ਸੀ।
ਸਿੱਧੇ ਦੱਸਦਾ।
ਹੁਣ ਟੈਲੀਵਿਜ਼ਨ ਹੋ ਗਿਆ, ਉਹ ਰੇਡੀਓ
ਹਾਂ, ਸਿੱਧੇ ਦੱਸਦਾ।
ਹੁਣ ਕੀ ਕਰੀਏ?
ਚੱਲਦੇ। ਇਹ ਛੇ ਹੋ ਗਏ ਓਏ,
ਕੋਮਲ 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 ਕਿੱਥੇ ਦਾ ਕਿਵੇਂ ਹੋ ਗਿਆ ਦੱਸਿਆ ਨਹੀਂ।
ਫੋਟੋਆਂ ਫੋਟੋਆਂ ਬਥੇਰੀਆਂ, 10 10 ਨੰਬਰ ਆਪਾਂ ਉਹ ਕਰਨੇ ਆ।
ਛੇ ਹੋ ਗਏ ਮੇਰੇ।
ਹਾਂ ਹਾਂ,
ਨਹੀਂ, ਤੁਹਾਡੇ ਹੈਗੇ ਹੈਗੇ ਪੰਜ, ਇੱਧਰ ਦੋ ਆ।
ਇਹਦੇ ਤਾਂ
ਨਹੀਂ, ਆਹ ਤਾਂ ਕੋਮਲ ਕਰ ਤੂੰ।
ਪਹਿਲਾਂ ਵਾਲੇ ਹੀ ਪੰਜ ਸੀ।
ਇਹ ਆਹ ਨੰਬਰ ਸਾਡਾ ਹੀ ਹੈ ਫਿਰ ਇੱਧਰ।
ਨਹੀਂ ਨਹੀਂ, ਕਿਵੇਂ ਇਹ ਦੱਸੀ ਤਾਂ ਰੇੜੂ ਕਾ ਖਬਰਾਂ
ਮੈਂ ਦੱਸਤਾ
ਰੇਟ ਦਾ
ਸੁਣ ਲੈਂਦੇ ਆ ਨਾ ਪੰਜਾਬੀ ਦੱਸਦਾ।
ਦੱਸਤਾ ਮੈਂ ਖਬਰਾਂ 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 ਸੁਣਦੀ।
ਅੱਛਾ, ਅੱਜ ਤੋਂ 50 ਸਾਲ ਪਹਿਲਾਂ ਪੁਰਾਣੇ ਜ਼ਮਾਨੇ 'ਚ
ਉਹ ਅੱਧਾ ਅੱਧਾ ਰਹਿ ਗਿਆ ਨਾ।
ਹੂੰ,
ਪੂਰਾ ਸ਼ਿੰਗਾਰ ਕੇ ਚੱਲਦੇ ਹੁੰਦੇ ਬਜ਼ੁਰਗ।
ਹਾਂ, ਤੁਸੀਂ ਸਮਝਾਓ, ਮੈਂ ਨਹੀਂ ਬੋਲਦਾ।
ਉੱਠ।
ਘੋੜਾ ਉੱਠ।
ਦੱਸੋ ਨਾ।
ਗੱਡਾ।
ਟਾਈਮ ਬਾਹਲਾ ਨਹੀਂ ਦਿੰਦੇ ਆਪਾਂ ਹਨਾ ਸੋਚਣ ਵਾਸਤੇ।
ਗੱਡਾ ਜਿਹੜਾ ਰਸ ਅੱਗੇ ਦਿੱਤਾ ਸੀ ਉਹ ਤਾਂ ਨਹੀਂ।
ਉਹੀ।
ਹਾਏ ਓਏ, ਉਹ ਦੱਸ ਗਿਆ ਇਹਨੂੰ ਮਾੜਾ ਮਾੜਾ ਦੱਸ ਜਾਣਾ ਮਗਰ ਬੋਲਦੇ।
ਨਹੀਂ ਨਹੀਂ, ਗੱਡ ਉਹ ਅੱਗੇ ਮੈਂ ਰਸ
ਲੁਕੋ ਕੇ ਰੱਖ ਬਾਈ ਫਿਰ।
ਨਹੀਂ, ਗੱਡਾ, ਇਹ ਗੱਡਾ ਗੱਡਾ।
ਆ ਸੱਤ ਹੋ ਗਏ ਨਾ।
ਗੱਡਾ ਤਾਂ ਕਹੀ ਦਿੱਤਾ ਜੀ।
ਹੂੰ, ਗੱਡਾ
6 ਹੋ ਗਏ,
ਫਿਰ ਮਗਰ ਦੇਖ ਕੇ
ਤੇ ਰਸ ਇੱਕੋ ਗੱਲ ਹੈ।
6 ਨੰਬਰ
ਰਸਤਾ ਲੁਕੋ ਕੇ ਇੱਧਰ ਨਾ ਦੇਖ ਲਈ,
ਸੱਤ ਹੋ ਗਏ ਵੀ ਮੇਰੇ।
6। ਪਹਿਲਾਂ ਵਾਲਾ ਆਪਾਂ ਉਹ ਕਰਤਾ ਸੀਗਾ, ਸਾਂਝਾ ਕਰਤਾ ਸੀ ਪਹਿਲਾਂ ਵਾਲਾ ਨੰਬਰ।
ਇੱਧਰ ਨਾ ਦੇਖ, ਮਗਰ ਦਾ ਦੇਖ, ਮਗਰ ਦਾ ਦੇਖ, ਮਗਰ ਦਾ ਦੇਖ, ਮਗਰ ਦਾ ਦੇਖ, ਮਗਰਲੇ ਬੋਲ ਦਿੰਦੇ ਆ। ਪਹਿਲਾਂ ਆ ਟਰੈਕਟਰ ਤੋਂ ਪਹਿਲਾਂ ਨਜ਼ਾਰੇ ਨਾਲ ਵਾਹੀ ਕਰਦੇ ਆਪਾਂ।
ਬਲਦਾਂ ਦੇ ਹਲ ਹੁੰਦੇ।
ਬਲਦਾਂ ਦੇ ਉੱਠਣੇ ਹਲੇ।
ਇੱਥੇ ਰੱਖ ਲੈ ਕੇ ਨੰਬਰ
ਲੈ ਗਏ ਨੰਬਰ 7 ਹੋ ਗਏ।
ਉਹ ਵੀ ਫਿਰਦਾ ਕਿਸਾਨ ਝੋਟੀ ਕੋਲੇ।
ਲੁਕੋ ਕੇ ਰੱਖੀ ਨਿਸ਼ਾਨੇ।
ਦੋ ਤਿੰਨ ਨੰਬਰ ਤਾਂ ਆਪਾਂ ਲਵਾ ਦੇ ਨਾ।
ਤਿੰਨ ਤਾਂ ਆਪਾਂ
ਲਕੋ
ਚੱਲ ਤੁਸੀਂ ਆਪਦੇ ਸਥਾਨ ਰੱਖ ਲਿਓ।
ਨਹੀਂ ਨਹੀਂ,
ਕੋਈ
ਲਕੋ ਲੈ ਇਹਨੂੰ।
ਅੱਗੇ ਮਾਂਗਾਂ ਬੁੜੀਆਂ
ਹਾਂ,
ਕੋਈ ਐਸੀ ਚੀਜ਼ ਸੀ, ਉਹਦੇ ਘੰਟਾ ਘੰਟਾ ਲਾਉਣਾ ਸੀ ਬਹਿ ਕੇ ਇਕੱਠੇ ਹੋ ਕੇ।
ਚੱਕੀ।
ਨਾ, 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 ਨਾ।
ਹੁਣ ਨਹੀਂ ਪਤਾ ਲੱਗੂਗਾ।
ਹੋਰ
ਹੁਣ ਨਹੀਂ ਪਤਾ ਲੱਗੂਗਾ।
ਏੜਕਾ ਵੀ ਦੇ।
ਏੜਕਾ ਦੇ ਦਾ, ਅੱਗੇ ਮਾਂਗਾਂ ਬੁੜੀਆਂ ਇਕੱਠੀਆਂ ਹੋ ਕੇ 2-2 ਘੰਟੇ ਬਹਿ ਕੇ ਇਕੱਠਾ ਕੰਮ ਕਰਦਾ ਸੀ।
ਚਰਖਾ ਕੱਤਦੇ ਸੀ।
ਹਾਂ।
ਚਰਖਾ ਰਹਿ ਗਏ। ਕਿੰਨੇ ਹੋ ਗਏ ਨੰਬਰ? 8?
ਹਾਂ।
ਲੁਕੋ ਕੇ ਰੱਖੀਂ।
ਇੱਧਰ ਨਾ ਦਿਖਾਇਓ।
ਇੱਧਰ ਨਹੀਂ ਹੋਣਾ।
ਚੱਲਦੇ ਹੁੰਦੇ।
ਓਹੋ, ਇਹ ਤੂੰ ਵੀ ਦੱਸਦਾ ਯਾਰ।
ਨਹੀਂ ਪਤਾ ਲੱਗਿਆ ਹਜੇ ਵੀ।
ਲੱਗ ਗਿਆ।
ਬਦਲ ਲੈ ਇਹ ਚੀਜ਼।
ਨਹੀਂ, ਨਹੀਂ, ਨਹੀਂ।
ਨਹੀਂ, ਮੈਂ
ਦੱਸੋ, ਦੱਸੋ।
ਕਿਵੇਂ, ਕਿਵੇਂ?
ਮੈਨੂੰ ਇਹ ਕੋਈ ਗੱਲ ਸੁਣੀ ਵੀ ਨਹੀਂ।
ਚੱਲ ਦੇ ਹੁੰਦੇ ਦੱਸ। ਐਂ ਦੱਸਦਾ ਬਾਈ ਨੇ ਪਹਿਲਾਂ ਹੀ।
ਲੈ ਹੋਰ ਫੋਟੋ ਕਰਦੇ।
ਹਾਂ, ਕਰ।
ਸਭ ਤੋਂ ਵੱਧ ਵਰਤੋਂ ਕਿਹਦੀ ਹੁੰਦੀ ਗਰਮੀ 'ਚ ਅੱਗੇ? ਐਂ ਕਹਿਣਾ ਸੀ ਪੱਖੇ ਤੋਂ ਸਿੱਧੇ ਕਿੱਦਾਂ। ਅੱਛਾ, ਅੱਗੇ ਆਪਣੇ ਇਹ ਬਹੁਤ ਹੁੰਦਾ ਸੀ, ਹੁਣ ਘਟ ਗਿਆ। ਉਹ ਵੇਖ ਗਿਆ ਕਈ, ਕਈ ਵੇਖ ਗਿਆ।
ਕਮਾਦ, ਗੰਨੇ।
ਲੈ ਗਏ ਨੰਬਰ।
ਕਈ ਵੇਖ ਗਿਆ, ਕਈ ਵੇਖ ਗਿਆ।
9 ਹੋ ਗਏ ਬਾਈ।
ਲੈ, ਇਹਦਾ ਨਾ ਪਤਾ ਲੱਗ ਜੇ।
9, ਹੁਣ ਨੰਬਰ ਲਾਸਟ ਆ ਮੇਰਾ, ਲਾਸਟ ਪੁਆਇੰਟ। ਤੇਰਾ 1 ਆ।
ਨੰਬਰ 2 ਆ, 2 ਆ, 2 ਆ।
ਸਭ ਤੋਂ ਵਧੀਆ ਚੀਜ਼ ਸੀ ਜਿਹੜੀ ਚੀਕਾਂ ਕਢਾਉਂਦੀ ਸੀ।
ਚੀਕਾਂ ਕਢਾ। ਨਾਲ ਇੱਕ ਦੇ ਨਾਲ ਦੋ ਤਿੰਨ ਪ੍ਰਸ਼ਨ ਦੇਣਾ।
ਹੋਰ ਦਿਓ ਮਾੜਾ ਜਿਹਾ। ਹੁਣ ਬੰਦ ਹੋ ਗਏ।
ਹਾਂ, ਹੁਣ ਬੰਦ ਹੋ ਗਏ।
ਹੁਣ ਬੰਦ ਹੋ ਗਏ। ਹੁਣ ਹੋਰ ਚੱਲ ਪਏ ਹੋਰ ਤਰ੍ਹਾਂ ਦੇ।
ਟੈਲੀਫੋਨ।
ਇੰਜਨ ਆ।
ਰੇਲ ਗੱਡੀ ਤੇ ਬੰਦ ਕਿੱਥੇ ਹੋ ਗਏ?
ਬਸ।
ਚੱਲਦੇ ਆ ਯਾਰ, ਇਹ ਤੁਹਾਡਾ ਹੈਂਡ ਵੀ ਗਲਤ ਹੈ।
ਹੋਰ।
ਬਸ 10 ਹੋ ਗਏ ਹੁਣ।
ਤੇ ਇੱਕ ਉਹ ਹੋ ਗਏ ਪੂਰੇ।
ਨਹੀਂ, ਫੋਟੋਆਂ ਆਪਾਂ ਪੰਗਾ।
ਇੱਕ ਯਾਰ ਉਹ
ਚਲੋ, ਲਾਸਟ ਆ।
ਨੈਟ ਤੇ ਪਾਉਣਾ।
ਸੋਹਣੀ ਫੋਟੋ ਆ ਗਈ।
ਹਾਂ।
ਲਾਸਟ।
ਆਪਾਂ ਇਹ ਤੋਂ ਪਹਿਲਾਂ 10 ਕੁ ਸਾਲ ਬਹੁਤ ਵਧੀਆ ਕੰਮ ਲੈਂਦੇ ਸੀ, ਬਹੁਤ ਵਧੀਆ ਵਰਤੋਂ ਕਰਦੇ, ਖੜਾ ਕਰ ਛੱਡ ਗਏ।
10 ਸਾਲ ਹੀ ਹੋਏ ਆ।
10, 5।
ਹੁਣ ਜਮੇ ਹੀ ਨਹੀਂ ਪਿੰਡਾਂ 'ਚ।
ਨਾ। ਗੱਲਾਂ
ਮੋਟਰਸਾਈਕਲਾਂ ਨੇ ਖਤਮ ਕਰਤੇ।
ਗੱਡੇ ਰੇੜੇ ਹੁੰਦੇ ਆ।
ਹਾਂ, ਬਲਦ ਗੱਡੀ।
ਬਲਦ ਕਿੱਥੇ ਆ? ਬਲਦ।
ਇੱਕ ਯਾਰ ਗੁਰਦੀਪ ਸਿੰਘ।
ਤੁਹਾਡਾ ਨਾਂ ਕੀ ਹੈ ਜੀ? ਤੁਹਾਡਾ ਜੀ?
ਪ੍ਰੀਤਮ ਸਿੰਘ।
ਪ੍ਰੀਤਮ ਸਿੰਘ ਜਿੱਤ ਗਿਆ ਅੱਜ ਦੀ ਵੀਡੀਓ 'ਚ। ਫੋਟੋਆਂ ਦਿਖਾਉਣਾ ਸਿੰਘ ਜਿਹੜੀ ਇਹ ਗੇਮ ਖੇਡੀ ਹੈ। ਤੁਹਾਡੇ ਕਿੰਨੇ ਨੰਬਰ ਸੀਗੇ ਜੀ?
11 ਹੋ ਗਏ।
ਨੰਬਰ।
11.5 ਹੋ ਗਏ।
ਇੱਧਰ ਦੋ ਸੀ।
11.5 ਹੋ ਗਏ, ਤੂੰ ਦੋ ਕੱਟ ਦੇ ਤਾਂ ਵੀ ਇਹਨਾਂ ਦਾ ਫੇਰ ਵੀ ਫਾਈਨਲ 'ਚ ਹੀ ਹੈ।
11, ਇੱਧਰ ਦੋ ਹੀ ਰਹਿ ਗਏ।
ਤਿੰਨ ਕੱਟ ਦੇ ਇਹਨਾਂ ਦੇ ਦੱਸੇ।
ਤੇ ਇੱਕ ਤੁਹਾਡੇ ਪਿੱਛੇ ਛੱਪੜ ਆਪਾਂ ਦੇਖੀ ਜਾਂਦੇ ਆ।
ਹਾਂ।
ਸਾਫ਼ ਪਾਣੀ ਬਹੁਤ ਆ ਇਹਦਾ। ਤੇ ਹੋਰ ਸਾਡੇ ਪਿੰਡਾਂ 'ਚ ਖਤਮ ਹੋ ਗਏ ਜਮਾਂ।
ਹੁਣ ਮੈਂ ਮਾੜਾ ਬੋਲਣਾ।
ਹਾਂ, ਤੁਸੀਂ ਬੋਲੋ।
ਇਹ 8 ਨੰਬਰ ਵਾਰਡ ਛੱਪੜ ਹੈ।
ਪਿੰਡ ਖਿਆਲੀ ਵਾਲਾ ਜੀ।
ਪਿੰਡ ਖਿਆਲੀ ਵਾਲਾ।
ਅੱਛਾ ਜੀ।
ਇਹ ਛੱਪੜ ਬਚਾ ਕੇ ਅਸੀਂ 8 ਨੰਬਰ ਵਾਰਡ ਵਾਲਿਆਂ ਨੇ ਰੱਖਿਆ।
ਠੀਕ।
ਬਾਹਲੀ ਮਿਹਨਤ ਕਰਦੇ ਸਫਾਈ ਦੀ। ਆ ਥੋੜਾ ਥੋੜਾ ਬੇਲ ਚਾਦਰ ਪਿੱਛੇ ਤਾਂ ਨਿਗਾਹ ਮਾਰ।
ਹਾਂਜੀ।
ਤਾਂ ਤਰਪਾਲਾਂ ਤਰਪੂਲਾਂ ਪਾਂਗਾ ਛਾਂ ਨੂੰ।
ਹਾਂਜੀ।
ਅਸੀਂ ਬਹਿ ਗਏ ਆ ਜਿਹੜੀ ਬੋਹੜ ਦੀ ਛਾਂ ਹੈ।
ਹਾਂਜੀ।
ਆਂਹਦੇ ਨੇ ਬੋਹੜ ਦੀ ਛਾਂ ਮਾਂ ਦੀ, ਮਾਂ, ਬੋਹੜ ਦੀ ਛਾਂ ਤੇ ਮਾਂ ਇੱਕੋ ਜਿਹੀਆਂ।
ਰੱਬ ਦਾ ਨਾਮ।
ਰੱਬ ਦਾ ਨਾਂ। ਇਹ ਛੱਪੜ ਇੰਨਾ ਸ਼ਿੰਗਾਰਿਆ ਹੈ, ਇਹਨੂੰ ਕੋਈ ਕਿਸੇ ਪਾਸੇ ਪਾਣੀ ਨਹੀਂ ਪੈਂਦਾ। ਹੁਣ ਇਹਨੂੰ ਮੋਟਰਾਂ ਨਾਲ ਭਰਿਆ।
ਮੋਟਰਾਂ ਨਾਲ।
ਸਾਡੇ ਪਿੰਡ ਦੇ ਖਾਲੇ ਬਣੀ ਜਾਂਦੇ ਆ। ਨਾ, ਨਾਲੀਆਂ ਦਾ ਪਾਣੀ ਪੈਂਦਾ, ਸਾਡੇ ਪਿੰਡ ਦੇ ਖਾਲੇ ਬਣੀ ਜਾਂਦੇ ਆ। ਹੁਣ ਅਸੀਂ ਇਹਨੂੰ ਆਪ ਮੋਟਰਾਂ ਨਾਲ ਭਰਿਆ।
ਪਸ਼ੂ ਨਵਾਉਂਦੇ?
ਹਾਂ, ਵਾਧੂ ਮੰਘਾਂ ਤੜਕੇ ਹੱਥ ਨੇ।
ਨਹੀਂ ਤਾਂ ਹੁਣ ਗੰਦਾ ਪਾਣੀ ਪਾਈ ਜਾਂਦੇ ਆ।
ਜਮੇ ਨਹੀਂ, ਇੱਕ ਨੰਬਰ, ਪਹਿਲੇ ਨੰਬਰ ਤੇ ਛੱਪੜ ਹੈ ਇਹ। ਕੋਈ ਗੰਦਾ ਪਾਣੀ ਨਹੀਂ ਪੈਂਦਾ ਇਹ 'ਚ।
ਇਹੋ ਜਿਹਾ ਛੱਪੜ ਆਪਾਂ ਦੇਖਿਆ ਨਹੀਂ।
ਹਾਂ, ਸਾਰਾ ਪਾਣੀ ਸਾਫ਼ ਪਾਉਣੇ ਆ। ਹੁਣ ਅੱਜ ਪੰਜ ਗੱਟੇ ਫਟਕਰੀ ਮੰਗਾਏ ਆ, ਫਟਕਰੀ ਪਾਵਾਂਗੇ, ਕਲੀ ਪਾਵਾਂਗੇ, ਸਾਂਭ ਕੇ ਰੱਖਦੇ ਆ ਪਾਣੀ ਇਹਨੂੰ।
ਠੀਕ।
ਪੰਜ ਸੱਤ ਗੱਟੇ ਇਦੋਂ ਪਹਿਲਾਂ ਪਾ ਵੀ ਦਿੱਤੇ।
ਪਾ ਵੀ ਦਿੱਤੇ, ਕਿਉਂ ਮੋਟਰਾਂ ਦਾ ਪਾਣੀ ਛੇਤੀ ਖਰਾਬ ਹੋ ਜਾਂਦਾ ਹੈ।
ਅੱਛਾ ਜੀ।
ਮੋਘਾ ਸਾਡਾ ਖਾਲਾ ਬਣੀ ਜਾਂਦਾ ਹੈ।
ਪੰਜ ਸੱਤ।
ਤੇ ਉਹ ਖਾਲਾ ਬਣ ਗਿਆ, ਉਦੋਂ ਬਾਅਦ ਸੂਏ ਦਾ ਪੈਣ ਲੱਗ ਜੂ, ਹੁਣ ਕਿਹੜਾ ਮੋਟਰਾਂ ਦਾ ਪਾਇਆ।
ਅੱਛਾ ਜੀ। ਤੇ ਆ ਕੀ ਇਹ ਜਿੰਮ ਬਣਾ ਤੁਸੀਂ ਆਹ?
ਇਹ ਝੂਲੇ ਲਾਏ ਵੇ ਆ, ਆਪਣੇ ਲਵਾਏ ਆ ਇਹ।
ਅੱਛਾ ਜੀ।
ਠੇਕੇਦਾਰ
ਕਰੀ ਜਵਾਕ ਖੇਡਦੇ ਆ।
ਹਾਂਜੀ।
ਠੇਕੇਦਾਰ ਮੈਨੂੰ ਨਾ ਆਂਹਦਾ ਵੀ ਮੇਰੇ ਕੋਲ ਸਮਾਨ ਪਿਆ ਥੋੜਾ ਵਿਗੜਿਆ ਸੀ ਉਹ ਕਿਸੇ ਨਾ, ਆਂਹਦਾ ਮੈਂ ਐਂ ਕਰਕੇ ਉਹ ਇੱਕ ਮੁੰਡਾ ਹੋਰ ਮੈਂਬਰ ਸੀ, ਅਸੀਂ ਇੱਥੇ ਲੈ ਉਹਨੂੰ ਥਾਂ ਵਿਖਾਤਾ, ਇਹ ਮੈਂ ਲਵਾਤੇ।
ਅੱਛਾ ਜੀ।
ਝੂਲੇ ਪੰਜਾਬ ਸਰਕਾਰ ਦੇ।
ਆ ਇੱਥੋਂ ਲੈ ਕੇ ਇੱਥੋਂ ਤੱਕ ਬਹੁਤ ਸੋਹਣਾ ਜੀ, ਇਹ ਪੂਰਾ ਜੀ ਲੱਗਦਾ।
ਆਹ ਤੁਸੀਂ ਵੇਖ ਲਓ ਜੀ।
ਹਾਂਜੀ।
ਤੜਕੇ ਆ ਕੇ ਬੌਕਰਾਂ ਬੁਕਰਾਂ ਮਾਰਦੇ ਆ, ਖੰਭੇ ਲਾਏ, ਲਾਈਟ ਲਾਈ ਝੂਲਿਆਂ ਤੇ, ਆ ਵੇਖ ਸਾਰਾ ਛੱਪੜ ਚੁੱਪੜ ਭਰਿਆ, ਤਖਤ ਬਣਾ ਕੇ ਰੱਖਿਆ ਹੋਵੇ, ਉਧਰ ਪੱਲੀਆਂ ਪਾਈਆਂ ਬੈਠਣ ਨੂੰ ਹੱਥ ਨੇ।
ਸ਼ਾਮ ਨੂੰ ਇੱਥੇ ਬੁੜੀਆਂ ਵੀ ਆ ਕੇ ਵਰਜਿਸ਼ ਕਰਕੇ ਜਾਂਦੀਆਂ।
ਹੱਥ ਉਧਰ ਹੋ ਜਾਂਦੇ, ਪਾਸੇ ਹੋ ਜਾਂਦੇ ਆ।
ਪਹਿਲਾਂ ਆਇਆ ਤੁਹਾਡੇ ਕੋਲੇ ਇਹੋ ਜਿਹੀ ਵੀਡੀਓ ਬਣਾਉਣ?
ਨਹੀਂ, ਕੋਈ ਨਹੀਂ ਆਇਆ।
ਕਿਵੇਂ ਲੱਗਿਆ ਜੀ ਤੁਹਾਨੂੰ?
ਬਹੁਤ ਵਧੀਆ ਲੱਗਿਆ।
ਧੰਨਵਾਦ ਤੁਹਾਡਾ।
ਚੱਲੇ ਚੈਨਲ ਤੇਰਾ ਪੂਰਾ, ਰੱਬ ਤੈਨੂੰ ਵਾਧਾ ਕਰੇ ਕੰਮ 'ਚ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।